Dera Sacha Sauda ਦੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀਆਂ ਮਾਨਵਤਾ ਭਲਾਈ ਸਿੱਖਿਆਵਾਂ ਉੱਤੇ ਅਮਲ ਕਰਦਿਆਂ ਹੋਇਆਂ ਜਿੱਥੇ ਬਲਾਕ ਮਲੋਟ ਦੀ ਸਾਧ ਸੰਗਤ ਦੁਆਰਾ ਮਾਨਵਤਾ ਭਲਾਈ ਦੇ ਕਾਰਜ ਵੱਧ ਚੜ੍ਹ ਕੇ ਕੀਤੇ ਜਾ ਰਹੇ ਹਨ, ਉੱਥੇ ਹੀ ਪੂਜਨੀਕ ਗੁਰੂ ਜੀ ਦੁਆਰਾ ਮਰਨ ਉਪਰੰਤ ਸਰੀਰ ਦਾਨ ਕਰਨ ਦੀ ਚਲਾਈ ਮੁਹਿੰਮ ਵਿੱਚ ਵੀ ਯੋਗਦਾਨ ਪਾਇਆ ਜਾ ਰਿਹਾ ਹੈ, ਜਿਸ ਨਾਲ ਮੈਡੀਕਲ ਦੀ ਪੜ੍ਹਾਈ ਕਰਦੇ ਵਿਦਿਆਰਥੀਆਂ ਨੂੰ ਨਵੀਆਂ ਮੈਡੀਕਲ ਖੋਜਾਂ ਵਿੱਚ ਸਹਾਇਤਾ ਮਿਲ ਰਹੀ ਹੈ। ਮਾਨਵਤਾ ਭਲਾਈ ਕਾਰਜਾਂ ਦੀ ਇਸੇ ਕੜੀ ਦੇ ਤਹਿਤ ਡੇਰਾ ਸੱਚਾ ਸੌਦਾ ਦੇ ਸੇਵਾਦਾਰ ਜਗਦੀਸ਼ ਚਾਨਣ ਇੰਸਾਂ, ਮਨੋਹਰ ਲਾਲ ਚਾਨਣਾ ਇੰਸਾਂ, ਰਮੇਸ਼ ਚਾਨਣਾ ਇੰਸਾਂ ਨੇ ਆਪਣੇ ਮਾਤਾ ਤੁਲਸਾ ਦੇਵੀ ਇੰਸਾਂ, ਪਤਨੀ ਸਵਰਗੀ ਹੰਸਰਾਜ ਚਾਨਣਾ ਇੰਸਾਂ ਦੇ ਚੋਲਾ ਛੱਡਣ ਤੋਂ ਬਾਅਦ ਉਹਨਾਂ ਦਾ ਪੂਰਾ ਸਰੀਰ ਮੈਡੀਕਲ ਖੋਜਾਂ ਲਈ ਦਾਨ ਕੀਤਾ ਗਿਆ। ਇਸ ਮੌਕੇ ਮਾਤਾ ਜੀ ਦਾ ਪੂਰਾ ਸਰੀਰ ਮੈਡੀਕਲ ਖੋਜਾਂ ਲਈ ਦਾਨ ਕਰਨ ਲਈ ਨਿਵਾਸ ਸਥਾਨ ਤੋਂ ਅੰਤਿਮ ਸ਼ਵ ਯਾਤਰਾ ਕੱਢੀ ਗਈ।
ਪੂਜਨੀਕ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦੀ ਪਵਿੱਤਰ ਪ੍ਰੇਰਣਾ ਤੇ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਮਾਨਵਤਾ ਭਲਾਈ ਦੇ 163 ਕੰਮ ਦਿਨ ਰਾਤ ਕਰ ਰਹੀ ਹੈ। ਉਸੇ ਲੜੀ ਤਹਿਤ ਇੱਕ ਇਨਸਾਨੀਅਤ ਮਾਨਵਤਾ ਭਲਾਈ ਦਾ ਇੱਕ ਕਾਰਜ ਹੈ ਸਰੀਰ ਦਾਨ। ਇਹ ਜੋ ਸਰੀਰ ਦਾਨ ਹਜੂਰ ਪਿਤਾ ਜੀ ਨੇ ਇਸ ਦੀ ਪ੍ਰੇਰਣਾ ਦਿੱਤੀ, ਜੋ ਸਰੀਰ ਦਾਨ ਕੀਤੇ ਜਾਂਦੇ ਹੈ, ਉਹ ਜੋ ਮੈਡੀਕਲ ਕਾਲਜਾਂ ਦੇ ਵਿੱਚ ਜੋ ਬੱਚੇ ਮੈਡੀਕਲ ਦੀ ਪੜ੍ਹਾਈ ਕਰ ਰਹੇ ਹੈ, ਉਹ ਜੋ ਬਿਮਾਰੀਆਂ ਦਾ ਇਲਾਜ ਲੱਭਣ ਦੇ ਲਈ, ਰਿਸਰਚ ਕਰਨ ਦੇ ਲਈ ਇਹਨਾਂ ਸਰੀਰਾਂ ਨੂੰ ਵਰਤਦੇ ਹੈ। ਤਾਂ ਇਹ ਸਰੀਰ ਦਾਨ ਦੇ ਤਹਿਤ ਅੱਜ ਬਲਾਕ ਮਲੋਟ ਵੱਲੋਂ ਚਾਨਣਾ ਪਰਿਵਾਰ ਵੱਲੋਂ ਜੋ ਸਰੀਰਦਾਨ ਆਪਣੀ ਮਾਤਾ ਜੀ ਦਾ ਕੀਤਾ ਗਿਆ, ਇਸ ਤੋਂ ਪਹਿਲਾਂ ਬਲਾਕ ਮਲੋਟ ਵਿੱਚੋਂ 39 ਸਰੀਰਦਾਨ ਹੋ ਚੁੱਕੇ ਹੈ। ਅੱਜ 40ਵਾਂ ਸਰੀਰਦਾਨ ਜੋ ਚਾਨਣਾ ਪਰਿਵਾਰ ਵੱਲੋਂ ਕੀਤਾ ਗਿਆ ਹੈ, ਇਹ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦੀ ਪਵਿੱਤਰ ਪ੍ਰੇਰਨਾ ਸਦਕਾ ਹੀ ਸੰਭਵ ਹੋਇਆ ਹੈ। ਉਹਨਾਂ ਦੀ ਪ੍ਰੇਰਨਾ ਤੇ ਚੱਲਦੇ ਹੋਏ ਇਹ ਮਾਨਵਤਾ ਭਲਾਈ ਦਾ ਕਾਰਜ ਜੋ ਅੱਜ ਮਲੋਟ ਬਲਾਕ ਵੱਲੋਂ ਕੀਤਾ ਗਿਆ ਹੈ।
ਅੱਜ ਬੜੇ ਦੁੱਖ ਭਰੀ ਗੱਲ, ਮਾਤਾ ਤੁਲਸੀ ਮਾਤਾ, ਮਾਤਾ ਤੁਲਸੀ ਰਾਣੀ ਮਾਤਾ ਚਾਨਣਾ, ਜਿਨ੍ਹਾਂ ਦਾ ਸਵਰਗਵਾਸ ਹੋ ਗਿਆ, ਆਪਦੀ ਉਮਰ ਨਿਭਾ ਕੇ ਗਏ ਆ। 90 ਸਾਲ ਦੇ ਕਰੀਬ ਉਮਰ ਸੀ ਉਹਨਾਂ ਦੀ, ਆਪਦਾ ਜਿੰਨੇ ਵਿਸ਼ਵਾਸ ਲਿਖਦੇ ਉਹਨੇ ਪੂਰੇ ਕਰਕੇ ਗਏ ਆ। ਅੱਜ ਇੱਕ ਉਹਨਾਂ ਨੇ ਜਾਂਦੀ ਵਾਕੀ ਇਸ ਪਰਿਵਾਰ ਨੇ, ਚਾਨਣਾ ਪਰਿਵਾਰ ਨੇ ਬੜਾ ਹੀ ਇੱਕ ਚੰਗਾ ਨੇਕੀ ਦਾ ਕੰਮ ਕੀਤਾ ਕਿ ਜਿਹੜੇ ਕਿ ਧੰਨ ਧੰਨ ਸਤਿਗੁਰੂ ਨੂੰ ਮੰਨਦੇ ਆ, ਉਹਨਾਂ ਪਿਤਾ ਜੀ ਦੀ ਗੱਲ ਦੀ ਪਾਲਣਾ ਕੀਤੀ ਹੈ ਵੀ ਆਪਦੀ ਦੇਹ ਨੂੰ ਦਾਨ ਦਿੱਤਾ। ਔਰ ਮੈਂ ਇਸ ਪਰਿਵਾਰ, ਚਾਨਣਾ ਪਰਿਵਾਰ ਨੂੰ ਆਪਣੇ ਵੱਲੋਂ, ਆਪਣੇ ਸਾਥੀਆਂ ਵੱਲੋਂ, ਡੇਰਾ ਪ੍ਰੇਮੀਆਂ ਵੱਲੋਂ ਇਹਨਾਂ ਨੂੰ ਸਹਿਣ ਦੀ ਸ਼ਕਤੀ ਦੇਵੇ ਔਰ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਸਾਰੇ ਪਰ ਜਿੰਨੇ ਵੀ ਜੈਨ ਆਪਣੇ ਪ੍ਰੇਮੀ ਆਏ ਆ, ਸਾਰਿਆਂ ਦਾ ਧੰਨਵਾਦ ਕਰਦਾ।
ਤਾਂ ਵੇਖਿਆ ਤੁਸੀਂ ਜਿਸ ਤਰੀਕੇ ਦੇ ਨਾਲ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਦੇ ਪਰਿਵਾਰ ਦੇ ਵਿੱਚ ਕਿਸੇ ਵੀ ਜੀਵ ਦਾ ਦੇਹਾਂਤ ਹੁੰਦਾ ਹੈ ਤਾਂ ਉਸ ਉਪਰੰਤ ਉਸ ਸਰੀਰ ਨੂੰ, ਮ੍ਰਿਤ ਸਰੀਰ ਨੂੰ ਦਾਹ ਸੰਸਕਾਰ ਕਰਨ ਦੀ ਬਜਾਏ ਡੇਰਾ ਸੱਚਾ ਸੌਦਾ ਦੇ ਵੱਲੋਂ, ਜੋ ਕਿ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਵੱਲੋਂ 163 ਮਾਨਵਤਾ ਭਲਾਈ ਦੇ ਜੋ ਕਾਰਜ ਚਲਾਏ ਜਾਂਦੇ ਹਨ, ਉਹਨਾਂ ਦੇ ਤਹਿਤ ਹੀ ਸਰੀਰ ਦਾਨ ਮੁਹਿੰਮ ਹੈ। ਉਸ ਦੇ ਤਹਿਤ ਮ੍ਰਿਤ ਸਰੀਰ ਨੂੰ ਦਾਹ ਸੰਸਕਾਰ ਕਰਨ ਦੀ ਬਜਾਏ ਮੈਡੀਕਲ ਦੇ ਲਈ ਵਿਦਿਆਰਥੀ ਜੋ ਰਿਸਰਚ ਕਰਦੇ ਹਨ ਮੈਡੀਕਲ ਖੋਜਾਂ ਲਈ, ਉਸ ਲਈ ਜਿਹੜਾ ਸਰੀਰ ਹੈ ਦਾਨ ਕੀਤਾ ਜਾਂਦਾ ਹੈ। ਡੇਰਾ ਸ਼ਰਧਾਲੂਆਂ ਵੱਲੋਂ ਕੀਤੇ ਜਾ ਰਹੇ ਇਸ ਨੇਕ ਉਪਰਾਲੇ ਨੂੰ ਜੋ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਹਨ, ਆਪਦੇ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਸਾਨੂੰ ਕਮੈਂਟ ਕਰਕੇ ਜਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।